ਸਾਰੀ ਜ਼ਿੰਦਗੀ ਧਰਨ ਨਹੀਂ ਪੈਣੀ ਜੇਕਰ ਤੁਸੀਂ ਇਹ ਬਰਫ਼ ਨਾਲ ਆਪਣੀ ਧਰਨ ਕੱਢਣੀ ਸਿੱਖ ਗਏ, ਜਾਂ ਗਰਮੈਸ਼ ਲਾ ਲਓ, ਗਰਮੈਸ਼ ਵੀ ਨਹੀਂ ਹੋਣੀ। ਬਸ ਆਹ ਬਰਫ਼ ਨਾਲ ਧਰਨ ਆਪਣੀ ਕੱਢਣੀ ਸਿੱਖ ਜਾਓ। ਕਈ ਵਾਰੀ ਖੇਤ ਹੁੰਦੇ ਆ, ਉਦੋਂ ਧਰਨ ਪੈਂਦੇ, ਕੰਮ ਕਰਨ ਵੇਲੇ ਧਰਨ ਪੈਂਦੀ ਰਹਿੰਦੀ, ਕਿਉਂਕਿ ਗਰਮੀ ਹੋ ਜਾਂਦੀ ਸਰੀਰ ਦੇ ਵਿੱਚ। ਇਹ ਗਰਮੀ ਨੂੰ ਦੂਰ ਕਰਨ ਦਾ ਤਰੀਕਾ, ਧਰਨ ਨੂੰ ਕੱਢਣ ਦਾ ਤਰੀਕਾ, ਸਭ ਤੋਂ ਆਸਾਨ ਤਰੀਕਾ, ਸਿਰਫ 1 ਮਿੰਟ ਦੇ ਵਿੱਚ ਤੁਸੀਂ ਆਪਣੀ ਧਰਨ ਕੱਢ ਲਓਗੇ। ਕਿਸੇ ਕੋਲੋਂ ਧਰਨ ਕਢਵਾਉਣ ਦੀ ਲੋੜ ਨਹੀਂ, ਤੁਸੀਂ ਆਪਣੇ ਆਪ ਹੀ ਆਪਣੀ ਧਰਨ ਕੱਢ ਲਓਗੇ। ਬਸ ਇਹ ਚੀਜ਼ ਨੋਟ ਕਰ ਲਓ। ਜਾਂ ਕੌਡੀ ਲਾ ਲਓ, ਧਰਨ ਹੁੰਦੀ ਹੈ ਇੱਕ, ਕੌਡੀ ਹੁੰਦੀ ਹੈ, ਦੋ ਇਹ ਚੀਜ਼ਾਂ ਹੁੰਦੀਆਂ ਨੇ, ਇਹ ਮਤਲਬ ਪੈ ਜਾਂਦੀਆਂ ਨੇ। ਥੋੜ੍ਹੀ ਮੋਟੀ ਗਰਮੀ ਹੋ ਜਾਏ, ਜਦੋਂ ਆਪਾਂ ਉੱਚਾ ਨੀਵਾਂ ਪੈਰ ਵੀ ਰੱਖ ਲਈਏ, ਕੋਈ ਭਾਰੀ ਚੀਜ਼ ਚੱਕ ਲਈਏ, ਭਾਰੀ ਸਮਾਨ ਚੱਕ ਲਈਏ, ਉਦੋਂ ਇਹ ਧਰਨ ਪੈ ਜਾਂਦੀ ਹੈ। ਪਰ ਕਈ ਵੀਰਾਂ ਦੇ ਇਹ ਧਰਨ ਐ ਨਹੀਂ ਪਤਾ 6-6 ਮਹੀਨੇ, 5-5 ਮਹੀਨੇ ਪੱਕੀ ਰਹੇ, ਉਹਨਾਂ ਨੂੰ ਪਤਾ ਵੀ ਨਹੀਂ ਲੱਗਦਾ। ਇਹਨਾਂ ਨੂੰ ਚੈੱਕ ਕਰਨ ਦਾ ਤਰੀਕਾ ਵੀ ਦੱਸਾਂਗੇ ਵੀ ਕਿਵੇਂ ਚੈੱਕ ਕਰਨਾ। ਕਈਆਂ ਥੋੜ੍ਹੀ ਮੋਟੀ ਧਰਨ ਹੁੰਦੀ ਹੈ, ਉਹ ਬੰਦੇ ਨੂੰ ਤਾਂ ਨਹੀਂ ਪਤਾ ਲੱਗਦਾ, ਪਰ ਉਹਨੂੰ ਨੁਕਸਾਨ ਕਰਦੀ ਹੈ। ਉਹਦੇ ਖਾਧਾ ਪੀਤਾ ਪਚਦਾ ਨਹੀਂ, ਜਾਂ ਐਂ ਲਾ ਲਓ ਵੀ ਵਾਰੀ ਵਾਰੀ ਖਾਣਾ ਪੈਂਦਾ ਉਹਨੂੰ, ਆਹ ਚੀਜ਼ਾਂ ਦੀ ਦਿੱਕਤ ਆਉਂਦੀ ਆਉਂਦੀ ਹੈ, ਪੇਟ 'ਚ ਦਰਦ ਰਹਿੰਦਾ ਥੋੜ੍ਹਾ ਥੋੜ੍ਹਾ ਮਾਮੂਲੀ ਜਿਹਾ, ਤੇ ਕਈਆਂ ਦਾ ਪਤਾ ਹੀ ਨਹੀਂ ਲੱਗਦਾ। ਮਤਲਬ ਕਿ ਵੀ ਚੈੱਕ ਕਰਨ ਦਾ ਤਰੀਕਾ ਤੁਸੀਂ ਬਾਅਦ 'ਚ ਦੇਖ ਲਿਓ, ਪਹਿਲਾਂ ਹੀ ਬਰਫ਼ ਨੂੰ ਵਰਤਣ ਦਾ ਤਰੀਕਾ ਦੇਖ ਲਓ। ਇੱਕ ਗੱਲ ਦਾ ਧਿਆਨ ਰੱਖਣਾ, ਇਹ ਬਰਫ਼ ਨੂੰ ਜਦੋਂ ਵੀ ਤੁਸੀਂ ਵਰਤਣਾ, ਕਿਸੇ ਕੱਪੜੇ ਦੇ ਵਿੱਚ ਜਾਂ ਮਤਲਬ ਕਿਸੇ ਵੀ ਕੱਪੜੇ ਦੇ ਵਿੱਚ, ਕਿਸੇ ਵੀ ਤਰ੍ਹਾਂ ਦਾ ਕੱਪੜਾ ਹੋਵੇ, ਉਹਦੇ ਵਿੱਚ ਪਾ ਕੇ ਇਹਨੂੰ ਵਰਤਣਾ, ਸਿੱਧੀ ਨਹੀਂ ਵਰਤਣੀ ਬਰਫ਼, ਕਦੇ ਵੀ ਸਿੱਧੀ ਨਾ ਵਰਤੋ। ਥੋੜ੍ਹੀ ਜਿਹੀ ਪੈਰਾਂ 'ਤੇ ਮਲ ਕੇ ਬਰਫ਼, ਫੇਰ ਢਿੱਡ 'ਤੇ ਮਲਣਾ ਇਹਨੂੰ, ਪਹਿਲਾਂ ਸਿੱਧੀ ਢਿੱਡ 'ਤੇ ਨਹੀਂ ਮਲਣਾ। ਬਸ ਹੁਣ ਜਿਵੇਂ ਧਰਨ ਪਈ ਹੈ ਢਿੱਡ 'ਤੇ, ਮਾਮੂਲੀ ਜਿਹੇ ਹੱਥ ਨਾਲ, ਨੋਰਮਲ ਜਿਹੇ ਹੱਥ ਨਾਲ ਵੀ ਇਹਦੀ ਮਾਲਿਸ਼ ਕਰਨੀ ਹੈ। ਮਾਲਿਸ਼ ਕਰੀ ਚੱਲੋ ਤੇ ਕਰੋ ਓਨਾ ਟਾਈਮ ਜਿੰਨਾ ਟਾਈਮ ਤੁਸੀਂ ਸਹਿ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਹਾਨੂੰ ਦਰਦ ਝੱਲੀ ਜਾਓ, ਤੁਹਾਨੂੰ ਤਕਲੀਫ ਹੋਈ ਜਾਵੇ। ਬਸ ਜੇਕਰ ਤਾਂ ਬੱਚਾ ਹੈ, ਉਹਦੇ 2-3 ਮਿੰਟ ਲਾ ਲਓ, ਜੇਕਰ ਤੁਸੀਂ ਵੱਡੇ ਹੋ ਤਾਂ 5 ਕੁ ਮਿੰਟ ਲਾ ਲਓ। 5 ਕੁ ਮਿੰਟ ਬਾਅਦ ਬਰਫ਼ ਦੀ ਮਾਲਿਸ਼ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਲੱਤਾਂ ਧਰਤੀ ਤੋਂ ਐਂ ਲਾ ਲਓ ਵੀ 10-20 ਸੈਂਟੀਮੀਟਰ ਉੱਤੇ ਚੱਕਣੀਆਂ ਨੇ, ਅੱਧਾ ਫੁੱਟ ਲਾ ਲਓ ਜਾਂ ਅੱਧਾ ਫੁੱਟ ਉੱਪਰ ਚੱਕਣੀਆਂ ਨੇ, ਤੇ ਉਹਨੂੰ ਓਨਾ ਟਾਈਮ ਰੱਖਣਾ ਉੱਪਰ ਜਿੰਨਾ ਟਾਈਮ ਤੁਸੀਂ ਰੱਖ ਸਕਦੇ ਹੋ। ਜਿੰਨਾ ਟਾਈਮ ਰੱਖ ਲਿਆ, ਉਦੋਂ ਬਾਅਦ ਫਿਰ ਨੀਚੇ ਰੱਖ ਕੇ ਫਿਰ ਉੱਪਰ ਚੱਕ ਲਓ ਉਸੇ ਤਰੀਕੇ ਨਾਲ। ਇਹਦੇ ਨਾਲ ਤੁਹਾਡੀ ਧਰਨ ਦੀ ਸੈਟਿੰਗ ਆਊਗੀ, ਕਦੇ ਵੀ ਫਿਰ ਮੁੜ ਕੇ ਧਰਨ ਪੈਣੀ ਨਹੀਂ, ਇਹਦੇ ਨਾਲ ਉਹ ਸੈਟਿੰਗ ਆਊਗੀ। ਤੇ ਮਗਰੋਂ ਕੀ ਕਰਨਾ, ਲਾਸਟ ਤਰੀਕਾ, ਗੋਡਿਆਂ ਨੂੰ ਛਾਤੀ ਨਾਲ ਲਾਓ ਜੱਚ ਕੇ, ਪੂਰੇ ਪੂਰੇ ਜ਼ੋਰ ਦੀ ਛਾਤੀ ਨਾਲ ਲਾਓ। ਇਹ ਵੀ ਦੋ ਤਿੰਨ ਵਾਰੀ ਕਰੋ। ਇਹ ਸਾਰਾ ਪ੍ਰੋਸੈਸ 10 ਕੁ 12 ਕੁ ਮਿੰਟਾਂ ਦਾ ਕਰੋ। ਬਰਫ਼ ਵਾਲਾ ਸਿਰਫ ਤੁਸੀਂ ਐਂ ਲਓ 4-5 ਮਿੰਟ ਕਰ ਲਓ ਬਰਫ਼ ਵਾਲਾ, ਬਸ ਤੁਹਾਡੀ ਧਰਨ ਮੁੜ ਕੇ ਨਹੀਂ ਪੈਂਦੀ ਆ, ਤੁਸੀਂ ਯਾਦ ਰੱਖੋਗੇ। ਹੁਣ ਇਹ ਚੈੱਕ ਕਰਨ ਦਾ ਤਰੀਕਾ ਵੀ ਧਰਨ ਨੂੰ ਚੈੱਕ ਕਿਵੇਂ ਕਰਨਾ। ਜਿਹੜੀਆਂ ਆਪਣੇ ਹੱਥ ਦੀਆਂ ਲਾਈਨਾਂ ਹੁੰਦੀਆਂ ਨੇ, ਉਹਨੂੰ ਜਮਾਂ ਮਿਲਾ ਲਓ ਇੱਕ ਦੂਜੇ ਨਾਲ। ਜੇਕਰ ਉਹ ਮਿਲਦੀਆਂ ਨੇ, ਚੀਚੀ ਉੱਚੀ ਨੀਵੀਂ ਹੈ, ਫਿਰ ਤਾਂ ਤੁਹਾਡੀ ਧਰਨ ਹੈਗੀ ਹੈ। ਜੇ ਚੀਚੀ ਬਰੋਬਰ ਹੈ ਤਾਂ ਤੁਹਾਡੀ ਧਰਨ ਹੈ ਨਹੀਂ। ਥੋੜ੍ਹੀ ਮੋਟੀ ਵੀ ਉੱਤੇ ਥੱਲੇ ਹੋਈ ਤਾਂ ਸਮਝ ਲਓ ਤੁਹਾਡੀ ਧਰਨ ਹੈ, ਵੀ ਤੁਹਾਨੂੰ ਤਕਲੀਫ ਹੈਗੀ ਹੈ, ਤੁਹਾਨੂੰ ਚਾਹੇ ਪਤਾ ਲੱਗਦਾ ਚਾਹੇ ਨਹੀਂ ਲੱਗਦਾ। ਬਸ ਜੇਕਰ ਹੈਗੀ ਉੱਚੀ ਨੀਵੀਂ ਥੋੜ੍ਹੀ ਜਿਹੀ, ਆਹ ਬਰਫ਼ ਨੂੰ ਚੱਕੋ, ਬਰਫ਼ ਵਾਲਾ ਤਰੀਕਾ ਵਰਤ ਲਓ। ਇੱਕ ਤੁਹਾਨੂੰ ਹੋਰ ਟ੍ਰਿਕ ਦੱਸਦਾ, ਜਿਨ੍ਹਾਂ ਨੂੰ ਜ਼ੁਕਾਮ ਜ਼ਿਆਦਾ ਰਹਿੰਦਾ, ਬਰਫ਼ ਦਾ ਛੋਟਾ ਛੋਟਾ ਟੁਕੜਾ ਤੋੜ ਕੇ ਕੱਪੜੇ 'ਚ ਪਾ ਕੇ ਨੱਕ ਦੇ ਉੱਪਰ ਮੱਥੇ ਲਵੇ ਇਹਨੂੰ ਮਾਲਿਸ਼ ਕਰੋ, ਨੱਕ ਦੇ ਉੱਪਰ ਮਾਲਿਸ਼ ਕਰੋ। ਜ਼ੁਕਾਮ ਮੈਂ ਕਹਿੰਦਾ ਸਾਰੀ ਉਮਰ ਹਟ ਜਾਊਗਾ। ਜ਼ੁਕਾਮ ਵਾਸਤੇ ਬਹੁਤ ਵਧੀਆ ਤਰੀਕਾ ਇਹ, ਵਰਤ ਕੇ ਜ਼ਰੂਰ ਦੇਖਿਓ ਜਿਨ੍ਹਾਂ ਨੂੰ ਧਰਨ ਵਾਰੀ ਵਾਰੀ ਪੈਂਦੀ ਹੈ ਜਾਂ ਜ਼ੁਕਾਮ ਹੁੰਦਾ।